ਇਹ ਕੀ ਵੇਚਦੇ? ਅਗਰਬੱਤੀ ਵੇਚਦੇ ਹੋ? ਕਿੰਨੇ ਦੀ?
ਇਹ 12 ਦੀ।
ਇੱਧਰ ਆਓ, ਸਾਈਡ ਤੇ ਆਇਓ ਬੇਟਾ, ਸਾਈਡ ਤੇ ਆਇਓ। 12 ਰੁਪਏ ਦੀ ਹੈ। ਵਾਹਿਗੁਰੂ। ਤੇ ਤੁਸੀਂ ਆਪਣੀ ਨਹੀਂ ਲਈ ਰੇਹੜੀ?
ਸਰ ਜੀ, ਇੰਨੀ ਹੈ ਹੀ ਨਹੀਂ ਹੈ, ਕਮਾਈ ਨਹੀਂ ਹੈ।
ਅੱਛਾ।
ਰੇਹੜੀ ਕਿੱਥੋਂ ਲੈਣੀ ਜੀ?
ਫਿਰ ਤਾਂ ਤੁਹਾਨੂੰ ਕੁਝ ਬਚਦਾ ਵੀ ਨਹੀਂ ਹੋਣਾ।
ਨਹੀਂ ਬਚਦਾ, ਤਾਂ ਹੀ ਤੇ ਬੱਚੇ ਨੂੰ ਲੈ ਕੇ ਦੇ ਨਾਲ ਕੰਮ ਕਰੀਦਾ।
ਨਾਲ ਫਿਰ ਆਹ ਕੰਮ ਕਰਦੇ ਹੋ?
ਹਾਂਜੀ।
ਧੰਨ ਗੁਰੂ ਰਾਮਦਾਸ। ਕੋਈ ਨਹੀਂ, ਫਿਰ ਕੀ ਹੋਇਆ, ਸਾਡੀ ਭੈਣ ਆ ਤੂੰ। ਤੇ ਕੱਲ ਤੁਹਾਨੂੰ ਰੇਹੜੀ ਕੌਣ ਦੇਗਾ? ਗੁਰੂ ਰਾਮਦਾਸ ਪਾਤਸ਼ਾਹ ਜੀ। ਕੌਣ ਦੇਗਾ?
ਰਾਮਦਾਸ।
ਗੁਰੂ ਰਾਮਦਾਸ ਪਾਤਸ਼ਾਹ ਜੀ। ਠੀਕ ਹੈ ਬੇਟਾ, ਤੁਹਾਨੂੰ ਕਿਹਨੇ ਦੇਣੀ ਹੈ ਰੇਹੜੀ? ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਠੀਕ ਹੈ ਭੈਣੇ, ਤੁਸੀਂ ਕੱਲ 11 ਵਜੇ ਆ ਜਿਓ, ਕੱਲ ਤੁਹਾਨੂੰ ਰੇਹੜੀ ਮਿਲੇਗੀ ਫ੍ਰੀ ਆਫ ਕੋਸਟ। ਠੀਕ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਵਾਹਿਗੁਰੂ ਜੀ। ਇਹ ਭੈਣ ਹੁਣਾਂ ਦੀ ਰੇਹੜੀ ਤਿਆਰ ਹੋ ਗਈ ਆ। ਹਾਂਜੀ ਪਿਆਰਿਓ, ਕਿੱਥੇ ਵੀ? ਵਾਹਿ ਖਾਲਸਾ, ਵਾਹਿਗੁਰੂ ਫਤਿਹ ਜੀ। ਮਾਫੀ ਚਾਹੁੰਦਾ ਭੈਣੇ, ਮੈਂ ਲੇਟ ਹੋ ਗਿਆ ਥੋੜਾ ਜਿਹਾ।
ਕੋਈ ਗੱਲ ਨਹੀਂ।
ਮੈਂ ਥੋੜਾ ਲੇਟ ਹੋ ਗਿਆ, ਮਾਫੀ ਚਾਹੁੰਦਾ।
ਪਾਣੀ ਲਿਆ ਦੇ।
ਨਹੀਂ ਨਹੀਂ ਨਹੀਂ, ਕੁਛ ਨਹੀਂ ਪੀਣਾ। ਹੋਰ ਭਾਈ ਠੀਕ ਹੋ? ਕਿੱਥੇ ਸਿੰਘ ਸਾਹਿਬ ਸਾਡੇ?
ਬਾਜ਼ਾਰ ਗਏ।
ਬਾਜ਼ਾਰ ਗਏ। ਰੇਹੜੀ ਦੇ ਲਈ? ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਆ। ਤੱਤੀ ਤਵੀ ਦੇ ਵਿੱਚ ਬੈਠੇ ਸੀ ਪਾਤਸ਼ਾਹ ਜੀ। ਤੇ ਦੇਖ ਲਓ, ਉਦਣ ਹੀ ਤੁਹਾਡੇ ਦਿਲ ਨੂੰ ਠੰਡਕ ਮਿਲਣੀ ਆ। ਅੱਜ ਤੁਹਾਡੇ ਦਿਲ ਨੂੰ ਵੀ ਠੰਡਕ ਉਦੋਂ ਮਿਲਣੀ ਆ ਜਦੋਂ ਪਾਤਸ਼ਾਹ ਜੀ ਤੱਤੀ ਤਵੀ ਤੇ ਬੈਠੇ ਸੀ, ਹਨਾ? ਤੇ ਰੇਹੜੀ ਠੀਕ ਲੱਗੀ? ਵਧੀਆ ਹੋ ਜੂਗਾ ਤੇ ਤੁਹਾਡਾ ਰੋਟੀ ਪਾਣੀ ਦਾ ਹੋ ਜੂਗਾ ਬੇਟਾ? ਹੋ ਜੂਗਾ ਨਾ ਵਧੀਆ ਹੁਣ? ਉਹ ਤੇ ਤੁਹਾਡਾ ਸਾਰਾ ਕੁਝ ਇੱਕ ਟੇਬਲ ਵਗੈਰਾ ਲੱਗ ਜੂਗਾ ਉੱਪਰ, ਜੋ ਵੀ ਆ ਤੁਸੀਂ ਸਬਜ਼ੀ ਸੁਬਜ਼ੀ ਬਣਾਉਣੀ ਆ। ਹੁਣ ਤੇ ਜਿੱਥੇ ਮਰਜ਼ੀ ਲਾ ਕੇ ਤੁਸੀਂ ਚਲਾ ਚਲੂ ਸਕਦੇ ਹੋ, ਹਨਾ? ਖੁਸ਼ ਹੋ ਉਧਰ?
ਹਾਂਜੀ।
ਖੁਸ਼ ਭੈਣੇ? ਹੁਣ ਦੱਸੋ, ਰੱਬ ਹੈਗਾ ਦੁਨੀਆ ਤੇ? ਹੈਗਾ ਨਾ?
ਆਪਾਂ ਰਾਤੀ ਘਰੇ ਵੀ ਗੱਲਾਂ ਕਰਨ ਡਏ।
ਕੀ ਕਹਿੰਦੇ ਪਏ?
ਵਿਆਹੀ ਬੇਟੀ ਆਈ ਹੈ ਨਾ।
ਹਾਂ, ਕੀ ਕਿਹਾ ਉਹਨੂੰ?
ਉਹਨੂੰ ਦੱਸਣ ਡਏ ਸੀ। ਤੇ ਉਹ ਘਰੇ, ਮੈਂ ਬੇਟਾ, ਮੈਂ ਆਹ ਕੰਮ ਕੀਤਾ।
ਹਾਂ।
ਕਹਿੰਦੀ ਮੰਮੀ, ਕਹਿੰਦੀ ਉਹ ਬਹੁਤ ਚੰਗੇ ਹੋਣੇ ਆ। ਮੈਂ ਲੈਣ ਚੱਲੀ ਆ।
ਹਾਂ।
ਤੇ ਕਹਿੰਦੀ ਮੰਮੀ ਤੂੰ ਲੈ ਆ।
ਹਾਂ।
ਤੇ ਕੁੜੀਆਂ
ਠੰਡੀ ਹੋਵੇ, ਠੰਡੀ ਲੈ ਗਏ ਚੱਲ।
ਤੁਹਾਨੂੰ ਕੀ ਲੱਗਦਾ ਸੀ ਮਿਲ ਜੂਗੀ?
ਨਹੀਂ ਜੀ, ਲੱਗਦਾ ਨਹੀਂ।
ਤੁਹਾਨੂੰ ਕੀ ਲੱਗਦਾ ਸੀ ਪਤਾ ਮਿਲ ਜੂਗੀ?
50 42।
ਨਹੀਂ ਲੱਗਦਾ। ਚਲੋ, ਤੁਹਾਡਾ ਹੁਣ ਬਣ ਗਿਆ, ਸੋਹਣਾ ਹੋ ਗਿਆ। ਮਹਾਰਾਜ ਨੇ ਦੇਣਾ ਤੇ ਮਹਾਰਾਜ ਨੇ ਆ, ਹਨਾ? ਤੇ ਬਾਕੀ ਅਸੀਂ ਤਾਂ ਇਹੀ ਕਹਿੰਦੇ ਹੁੰਦੇ ਆ ਕਿ ਚਲੋ ਤੁਸੀਂ ਸਾਡੀ ਭੈਣਾਂ ਵਰਗੇ ਹੋ। ਤੇ ਬਾਕੀ ਇਹ ਕਿ ਸਾਰਿਆਂ ਨੂੰ
ਇੰਨੀ ਕੁ ਬੇਨਤੀ ਵੀ ਕਿਤੇ ਦਰਸ਼ਨ ਦਿਓ।
ਦਰਸ਼ਨ ਮੈਂ ਬਿਲਕੁਲ, ਬਿਲਕੁਲ ਭੈਣੇ, ਮੈਂ ਕਦੀ ਜ਼ਰੂਰ ਕਦੀ ਉਧਰ ਲੰਘਿਆ ਤੇ ਤੇਰੇ ਹੱਥ ਦੀ ਰੋਟੀ ਜ਼ਰੂਰ ਖਾ ਕੇ ਜਾਊਂਗਾ। ਠੀਕ ਹੈ। ਚੀਜ਼ ਹੋਰ ਮੈਂ ਤੁਹਾਨੂੰ ਦੱਸ ਦਵਾਂ, ਤੁਹਾਨੂੰ ਰੇਹੜੀ ਦੇਣ ਵਾਲਾ ਕੌਣ ਹੈ?
ਗੁਰੂ ਰਾਮਦਾਸ ਜੀ।
ਕੌਣ ਹੈ ਬੇਟਾ? ਗੁਰੂ ਰਾਮਦਾਸ ਪਾਤਸ਼ਾਹ ਜੀ। ਮੈਂ ਵੀ ਨਹੀਂ ਦਿੱਤੀ ਹੈਗੀ। ਇਹ ਜਿਹੜੀ ਪੇਮੈਂਟ ਇੱਥੇ 16,000 ਦੀ ਹੋਈ ਹੈ, ਇਹ ਸਾਰਾ ਕੁਝ ਤੁਹਾਡੇ ਗੁਰੂ ਨੇ ਕੀਤਾ ਹੈ। ਜੇ ਤੁਸੀਂ ਕਹੋ ਨਾ ਕਿ ਭਾਜੀ ਤੁਸੀਂ ਮੇਰੇ ਤੇ ਅਹਿਸਾਨ ਕੀਤਾ, ਨਹੀਂ, ਆ ਵੀ ਗਲਤ ਹੈ। ਮੈਂ ਵੀ ਤੈਨੂੰ ਨਹੀਂ ਦਿੱਤੀ ਹੈਗੀ, ਇਹ ਦਿੱਤੀ ਹੈ ਤੇਰੇ ਗੁਰੂ ਨੇ, ਠੀਕ ਹੈ? ਇਸ ਕਰਕੇ ਮੇਰਾ ਵੀ ਕੋਈ ਅਹਿਸਾਨ ਨਹੀਂ। ਤੁਹਾਡੇ ਦਿਲ 'ਚ ਇਹ ਨਹੀਂ ਹੋਣਾ ਚਾਹੀਦਾ ਪੁੱਤ ਕਿ ਅੰਕਲ ਨੇ ਮੈਨੂੰ ਲੈ ਕੇ ਦਿੱਤੀ ਆ, ਠੀਕ ਹੈ? ਤੁਹਾਡੇ ਗੁਰੂ ਨੇ ਤੁਹਾਨੂੰ ਲੈ ਕੇ ਦਿੱਤੀ ਹੈ।
ਨਹੀਂ ਵੀਰ ਜੀ, ਕੋਈ ਵੀ ਹੈ, ਗੁਰੂ ਅੱਗੇ ਆਏ, ਗੁਰੂ ਨੇ ਅੱਗੇ ਤੁਹਾਨੂੰ ਭੇਜਿਆ, ਆਪਾਂ ਤੁਹਾਨੂੰ ਜਾਣਦੇ।
ਨਹੀਂ। ਨਹੀਂ, ਮੈਨੂੰ ਨਹੀਂ ਜਾਣਦੇ ਤੁਸੀਂ ਭੈਣੇ। ਨਹੀਂ, ਬੇਨਤੀ ਆ ਮੇਰੀ, ਇੱਕ ਬੇਨਤੀ ਆ।
ਹਾਂਜੀ।
ਤੁਹਾਡੇ ਗੁਰੂ ਨੇ ਤੁਹਾਨੂੰ ਦਿੱਤੀ ਹੈ, ਠੀਕ ਹੈ ਬੇਟਾ, ਮੈਂ ਨਹੀਂ ਦਿੱਤੀ ਹੈਗੀ, ਤੁਹਾਡੇ ਗੁਰੂ ਨੇ ਦਿੱਤੀ ਹੈਗੀ ਹੈ। ਮੈਂ ਤਾਂ ਅੱਜ ਹੈਗਾ।
ਚਲੋ ਤੁਸੀਂ ਤੇ ਗੁਰੂ ਬਣ ਕੇ ਆਏ।
ਹਾਂ। ਨਹੀਂ, ਗੁਰੂ ਬਣ ਕੇ ਨਹੀਂ, ਗੁਰੂ ਨੇ ਸਾਨੂੰ ਭੇਜਿਆ, ਠੀਕ ਹੈ ਨਾ ਤੁਸੀਂ?
ਗੁਰੂ ਨੇ ਤੁਹਾਨੂੰ ਭੇਜਿਆ।
ਹਾਂ, ਗੁਰੂ ਨੇ ਸਾਨੂੰ ਭੇਜਿਆ, ਉਹ ਇੱਕ ਤੁਹਾਡਾ ਕੰਮ ਕਰਨਾ ਹੈਗਾ ਸੀ, ਠੀਕ ਹੈ? ਹੌਲੀ ਹੌਲੀ ਆ ਜਾਓ।
ਬਹੁਤ ਮਿਹਰਬਾਨੀ ਵੀਰ ਜੀ।
ਕੋਈ ਨਾ ਭੈਣੇ, ਗੁਰੂ ਸਾਹਿਬ ਕਰਨ ਵਾਲੇ। ਆ ਜਾਓ, ਲੈ ਜਾਓ ਹੁਣ ਤੁਸੀਂ। ਧੰਨਵਾਦ ਜੀ ਭੈਣੇ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਚਲ ਠੀਕ ਹੈ ਭੈਣੇ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭੈਣੇ, ਧੰਨਵਾਦ। ਧੰਨ ਗੁਰੂ ਰਾਮਦਾਸ। ਸੋ ਭੈਣ ਹੁਣਾਂ ਦੀ ਰੋਟੀ ਮਿਲ ਗਈ ਹੈ। ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਹੈ। ਸੋ ਅੱਜ ਮਹਾਰਾਜ ਨੇ ਇਹਨਾਂ ਨੂੰ ਰੇਹੜੀ ਦੇ ਦਿੱਤੀ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।